ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਉੱਤੇ ਲਾਏ ਜੁਰਮਾਨੇ ਅਤੇ ਦਰਜ ਪਰਚੇ ਰੱਦ ਕਰਨ ਲਈ ਪਿੰਡ ਪੱਧਰੀ ਮੀਟਿੰਗਾਂ ਸ਼ੁਰੂ। ਸਰਕਾਰ ਵੱਲੋਂ ਪਰਾਲੀ ਸਾੜਨ ਦੇ ਮਾਮਲੇ 'ਚ ਕਿਸਾਨਾਂ ਉੱਤੇ ਲਾਏ ਗਏ ਜੁਰਮਾਨੇ ਅਤੇ ਦਰਜ ਕੀਤੇ ਗਏ ਪਰਚੇ ਨੂੰ ਰੱਦ ਕਰਵਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਪੱਧਰੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਅੱਜ ਪਿੰਡ ਜਲਾਲ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਲਾਕ ਪ੍ਰਧਾਨ ਪਾਲਾ ਸਿੰਘ ਕੋਠਾਗੁਰੂ ਨੇ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਖਿਲਾਫ ਆਵਾਜ਼ ਬੁਲੰਦ ਕਰਨ ਲਈ ਕਿਸਾਨਾਂ ਨੂੰ ਲਾਮਬੰਦ ਕੀਤਾ। ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਪਰਾਲੀ ਸਾੜਨ ਵਾਲੇ ਕੇਸਾਂ ਵਿੱਚ ਕਾਰਵਾਈ ਕਰਕੇ ਜੁਰਮਾਨਾ ਵਸੂਲ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਮੰਦਭਾਗਾ ਹੈ। ਬਲਾਕ ਪ੍ਰਧਾਨ ਨੇ ਕਿਹਾ ਕਿ ਪਰਾਲੀ ਸਾੜਨਾ ਕਿਸਾਨਾਂ ਦੀ ਮਜਬੂਰੀ ਹੈ। ਉਹਨਾਂ ਕਿਹਾ ਕਿ ਜੇਕਰ ਜੁਰਮਾਨੇ ਅਤੇ ਪਰਚੇ ਰੱਦ ਨਾ ਹੋਏ ਤਾਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਲਈ ਹਰ ਪਿੰਡ ਵਿੱਚ ਕਿਸਾਨਾਂ ਨੂੰ ਇਕੱਠੇ ਕਰਕੇ ਆਉਣ ਵਾਲੀ ਰਣਨੀਤੀ ਬਾਰੇ ਜਾਣੂ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਵੱਲੋਂ ਅੱਜ ਪਿੰਡ ਜਲਾਲ ਦੇ ਵਿੱਚ ਅੱਜ ਥਾਂ ਥਾਂ ਤੇ ਪਰਾਲੀ ਵਾਲੇ ਕੇਸ ਵਾਲੇ ਮੁੱਦੇ ਤੇ ਅਸੀਂ ਗੱਲਬਾਤ ਕਰਨ ਵਾਸਤੇ ਆਏ ਹਾਂ। ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਆਏ ਹਾਂ ਵੀ ਇਕੱਲੇ ਇਕੱਲਿਆਂ ਦੇ ਨਹੀਂ ਗੱਲ ਲੋਟ ਆਉਣੀ, ਆਪਾਂ ਜਿੰਨੇ ਪਿੰਡਾਂ ਦੇ ਵਿੱਚ ਕੇਸ ਆ ਉਹਨਾਂ ਨੂੰ ਨਾਲ ਲੈ ਕੇ ਤੇ ਤੁਹਾਡੇ ਮੀਡੀਆ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਯਾਰ ਉਹ ਜਾਣ ਬੁੱਝ ਕੇ ਜਾਣੀ ਕਿ ਲੋਕਾਂ ਨੂੰ ਪੰ- ਤੰਗ ਪਰੇਸ਼ਾਨ ਕਰ ਰਹੇ ਨੇ। ਜਿਹੜੇ ਬੰਦਿਆਂ ਨੇ ਜਾਣੀ ਕਿ ਪਰਾਲੀ ਨੂੰ ਅੱਗ ਹੀ ਨਹੀਂ ਲਾਈ ਆ, ਉਹ ਬੰਦਿਆਂ ਤੇ ਜਾਣੀ ਕਿ ਕੇਸ ਪੈ ਰਹੇ ਨੇ, ਉਹਨਾਂ ਤੋਂ ਜੁਰਮਾਨੇ ਵੀ ਭਰਾ ਰਹੇ ਨੇ, ਨਾਲੇ ਉਹਨਾਂ ਤੇ ਕੇਸ ਕਰ ਰਹੇ ਨੇ, ਕਹਿੰਦੇ ਤੁਸੀਂ ਜ਼ਮਾਨਤਾਂ ਕਰਾਓ। ਇਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਜਲਾਲ ਪਿੰਡ ਦੇ ਵਿੱਚ ਮੀਟਿੰਗ ਕੀਤੀ ਆ। ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਜਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਉਹ ਭਰਾਵੋ ਇਸ ਗੱਲਾਂ ਤੋਂ ਬਾਜ਼ ਆ ਜਾਣ। ਜੇ ਆਉਣ ਵਾਲੇ ਦਿਨਾਂ 'ਚ ਉਹ ਨਹੀਂ ਇਸ ਗੱਲ ਤੋਂ ਬਾਜ਼ ਆਉਂਦੇ, ਇਕੱਲੇ ਇਕੱਲੇ ਨੂੰ ਲੈ ਕੇ ਜਾਂਦੇ ਨੇ, ਇੱਥੋਂ ਘੇਰ ਕੇ ਲੈ ਕੇ ਜਾਂਦੇ, ਧੱਕਾਸ਼ਾਹੀ ਕਰਦੇ ਆ, ਕਿਉਂਕਿ ਅਸੀਂ ਕਿਸੇ ਹਾਲਤ 'ਚ ਕਿਸਾਨੀ ਸਾਡੀ ਨਪੀੜੀ ਪਈ ਆ ਚਾਰ ਚੁਫੇਰੋਂ। ਜੇ ਉਹ ਪ੍ਰਦੂਸ਼ਣ ਦੀ ਗੱਲ ਹੀ ਕਰਦੇ ਨੇ, ਆਹ ਜਿਹੜੀਆਂ ਫੈਕਟਰੀਆਂ ਚੱਲੀ ਜਾਂਦੀਆਂ ਜਾਂ ਜਿੱਥੇ ਪਰਾਲੀ ਇਕੱਠੀ ਕਰਕੇ ਲਾਈ ਆ, ਉਹਦਾ ਕੋਈ ਪ੍ਰਦੂਸ਼ਣ ਨਹੀਂ ਹੁੰਦਾ? ਹੋਰ ਪ੍ਰਦੂਸ਼ਣ ਕਿੰਨਾ ਚੱਲੀ ਜਾਂਦਾ, ਪਾਣੀ ਸਾਡਾ ਖਰਾਬ ਕਿਹਨੇ ਕੀਤਾ? ਉਹ ਗੱਲਾਂ ਤੇ ਅਸੀਂ ਜਾਣੀ ਕਿ ਇਹਨਾਂ ਨੂੰ ਗੌਰ ਕਰਨੀ ਚਾਹੁੰਦੇ। ਸਾਡੇ ਨਾਲ ਭਲਾ ਮੀਟਿੰਗ ਰੱਖ ਲੈਣ, ਜਿਵੇਂ ਮਰਜ਼ੀ ਕਰ ਲੈਣ, ਪਰ ਅਸੀਂ ਇਹ ਗੱਲ ਕਹਿੰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਉਹ ਨਹੀਂ ਇਸ ਗੱਲ ਤੋਂ ਬਾਜ਼ ਆਉਂਦੇ, ਇਕੱਲੇ ਕਿਸਾਨਾਂ ਦੇ ਆ ਕੇ ਘਰੇ ਗੇੜਾ ਮਾਰਦੇ ਨੇ, ਇਹਦੇ ਤੇ ਕੋਈ ਹੋਰ ਐਕਸ਼ਨ ਸਾਡਾ ਲਿਆ ਜਾਊਗਾ।
ਤੇ ਤੇਰਾਂ ਗਿਆਰਾਂ ਨੂੰ ਕੱਢ ਰਹੇ ਆ ਤੇ ਆਪਣੇ ਤੇ ਜਿਹੜੀ ਕਣਕ ਬੀਜੀ ਆ, ਉਹ ਸੁਸਾਇਟੀ ਦੀ ਪਰਚੀ ਆ, ਸੁਸਾਇਟੀ ਵਾਲਾ ਸੁਪਰ ਸੀਡਰ ਨਾਲ ਬਿਜਾਈ ਆ। ਉਹ ਹੈਗਾ ਆਪਣਾ ਦੋ ਤਰੀਕ ਨੂੰ ਅਸੀਂ ਗਿਆਰਾਂ ਮਹੀਨੇ ਦੀ ਬੀਜਤੀ ਸੀ, ਯਾਨੀ ਕਿ ਦੀਵਾਲੀ ਤੋਂ ਅਗਲੇ ਦਿਨ।
ਕੌਣ ਆਏ ਤੁਹਾਡੇ ਕੋਲੇ?
ਇਹ ਆਪਣੇ ਪ੍ਰਸ਼ਾਸਨ ਹੀ ਆ ਰਿਹਾ ਜੀ ਇੱਥੋਂ ਆਪਣਾ ਦਲਪੁਰੇ ਵਾਲੇ ਚੌਂਕੀ ਵਾਲੇ। ਹਾਂਜੀ।
ਕੀ ਕਹਿੰਦੇ?
ਉਹ ਕਹਿ ਰਹੇ ਆ ਵੀ ਆ ਕੇ ਸਾਈਨ ਕਰੋ ਸਾਡੇ ਕੋਲ। ਹਾਂਜੀ।
ਜੁਰਮਾਨਾ ਵਗੈਰਾ ਭਰਾਉਂਦੇ ਆ ਜਾਂ ਕਿਸ ਤਰ੍ਹਾਂ?
ਹਾਂ, ਜੁਰਮਾਨਾ ਵੀ ਕਹਿੰਦੇ ਭਰਾਵਾਂਗੇ, ਕੇਸ ਵੀ ਪਊਗਾ, ਪਰਚਾ ਪਊ।
ਕੇਸ ਚੱਲੂਗਾ।
ਕੇਸ ਚੱਲੂਗਾ ਜੀ।